ਇਸ ਵੇਲੇ ਦੀ ਖਬਰ ਪੰਡਿਤ ਪਰਾਂਠੇ ਵਾਲਿਆਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਬੀਤੀ ਰਾਤ ਘਾਹ ਮੰਡੀ ਦੇ ਵਿਖੇ ਵੱਡਾ ਹੰਗਾਮਾ ਹੁੰਦਾ ਹੈ, ਜਿਸ ਵੇਲੇ ਪੰਡਿਤ ਪਰਾਂਠੇ ਵਾਲਿਆਂ ਦਾ ਸਾਹਮਣੇ ਪਰਾਂਠੇ ਵੇਚਣ ਵਾਲੀ ਮਹਿਲਾ ਦੇ ਨਾਲ ਪੰਗਾ ਪੈ ਜਾਂਦਾ ਹੈ। ਇਸ ਦੇ ਨਾਲ ਹੀ ਪੂਰੇ ਬਾਜ਼ਾਰ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਹੁੰਦਾ ਹੈ। ਗੱਲ ਕੀਤੀ ਜਾਏ ਮਹਿਲਾ ਦੀ ਤਾਂ ਮਹਿਲਾ ਦੇ ਵੱਲੋਂ ਪੰਡਿਤ ਪਰਾਂਠੇ ਵਾਲਿਆਂ ਦੇ ਉੱਪਰ ਗੰਭੀਰ ਆਰੋਪ ਵੀ ਜਿਹੜੇ ਨੇ ਲਗਾਏ ਗਏ ਨੇ। ਦੱਸ ਦਈਏ ਕਿ ਮਹਿਲਾ ਦੇ ਵੱਲੋਂ ਕਿਹਾ ਗਿਆ ਹੈ ਕਿ ਉਸਦੇ ਪਤੀ ਦੇ ਨਾਲ ਉਹਨਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ ਤੇ ਅਕਸਰ ਹੀ ਜਿਹੜਾ ਪੂਰੀ ਪੂਰੀ ਰਾਤ ਇਹ ਢਾਬਾ ਚਲਾਇਆ ਜਾਂਦਾ। ਇਸ ਦੇ ਨਾਲ ਹੀ ਉਹ ਲੋਕ ਜਿਹੜੇ ਕਿ ਆਪਣੀ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ, ਨਾ ਸਿਰਫ ਗੱਡੀਆਂ ਦੇ ਵਿੱਚ ਬੈਠ ਕੇ ਸ਼ਰਾਬ ਪੀਂਦੇ ਨੇ, ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਅ, ਪੰਡਿਤ ਪਰਾਂਠੇ ਵਾਲਿਆਂ ਦੇ ਵੱਲੋਂ ਸਾਰੀ ਸਰਵਿਸ ਵੀ ਜਿਹੜੀ ਹੈ ਗੱਡੀਆਂ ਦੇ ਵਿੱਚ ਹੀ ਦਿੱਤੀ ਜਾਂਦੀ ਹੈ। ਇਸ ਦੇ ਨਾਲ ਹੀ ਹੁੱਲੜਬਾਜ਼ੀ ਵੀ ਜਿਹੜੀ ਕੀਤੀ ਜਾਂਦੀ। ਦੂਜੇ ਪਾਸੇ ਗੱਲ ਕੀਤੀ ਜਾਏ ਤਾਂ ਪੰਡਿਤ ਪਰਾਂਠੇ ਵਾਲਿਆਂ ਦੇ ਵੱਲੋਂ ਇਹ ਸਾਰੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸ ਦਿੱਤਾ ਗਿਆ। ਇਸ ਦੇ ਨਾਲ ਹੀ ਇਹ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਮਹਿਲਾ ਦੇ ਪਤੀ ਨੇ ਸ਼ਰਾਬ ਪੀਤੀ ਹੋਈ ਸੀ। ਇਸ ਦੇ ਨਾਲ ਹੀ ਮਹਿਲਾ ਦੇ ਪਤੀ ਦੇ ਵੱਲੋਂ ਉਹਨਾਂ ਦੇ ਪਿਤਾ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ, ਕਾਫੀ ਜ਼ਿਆਦਾ ਗਾਲੀ ਗਲੋਚ ਕੀਤਾ ਜਾਂਦਾ ਤੇ ਇਸ ਪੂਰੇ ਮਾਮਲੇ ਦੀ ਸੀਸੀਟੀਵੀ ਉਹਨਾਂ ਦੇ ਕੋਲ ਮੌਜੂਦ ਹੈ ਕਿ ਕੋਈ ਵੀ ਮਹਿਲਾ ਦੇ ਨਾਲ ਹੱਥੋਂ ਪਾਈ ਜਿਹੜੀ ਹੈ ਉਹਨਾਂ ਦੇ ਵੱਲੋਂ ਨਹੀਂ ਕੀਤੀ ਗਈ ਹੈ। ਤਾਂ ਕਾਫੀ ਵੱਡਾ ਹੰਗਾਮਾ ਜਿਹੜਾ ਹੁੰਦਾ। ਇਸ ਦੇ ਨਾਲ ਹੀ ਇੱਕ ਬਿਆਨ ਵੀ ਜਿਹੜਾ ਪੰਡਿਤ ਪਰਾਂਠੇ ਵਾਲਿਆਂ ਦੇ ਅ, ਪ੍ਰ- ਪੰਡਿਤ ਪਰਾਂਠੇ ਵਾਲਿਆਂ ਦਾ ਇੱਕ ਬਿਆਨ ਵੀ ਜਿਹੜਾ ਇਸ ਵਿਚਾਲੇ ਸਾਹਮਣੇ ਆਉਂਦਾ ਹੋਇਆ ਦੇਖਿਆ ਜਾ ਸਕਦਾ ਕਿ ਕੀ ਤੇ ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ, ਤੁਹਾਨੂੰ ਜ਼ਰੂਰ ਹੀ ਸੁਣਾਵਾਂਗੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮੀਨਾਕਸ਼ੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਅੱਜ ਕੀ ਤੁਹਾਡੇ ਨਾਲ ਕੀ ਮੈਟਰ ਕੀ ਹੋਇਆ ਜੀ, ਇੱਥੇ ਸਿਵਲ ਆਉਣਾ ਪਿਆ ਤੁਹਾਨੂੰ?
ਸਾਡੇ ਪੰਡਤ ਪਰੌਂਠੇ ਵਾਲਾ ਸਾਹਮਣੇ ਜੀ, ਨਿੱਕਾ ਮਲ ਚੌਂਕ, ਚੌੜੀ ਸੜਕ।
ਠੀਕ ਹੈ ਜੀ।
ਮੇਰੇ ਹਸਬੰਡ, ਸਾਡੀ ਵੀ ਪਰੌਂਠੇ ਦੀ ਦੁਕਾਨ ਹੈ। ਮੇਰੇ ਹਸਬੰਡ ਰੋਟੀ ਖਾਣ ਲੱਗੇ ਸੀ, ਪੰਡਤ ਆਇਆ, ਉਹਨਾਂ ਨੇ ਮੇਰੇ ਹਸਬੰਡ ਦੇ ਕਾਲਰ ਨੂੰ ਫੜਿਆ, ਬਾਹਰ ਆ ਕੇ ਚਪੇਟਾਂ ਮਾਰਨ ਲੱਗ ਗਏ, ਮੈਨੂੰ ਵੀ ਮਾਰਿਆ, ਕੁੱਕਰ ਦਾ ਢੱਕਣ ਮਾਰਿਆ, ਪੇਟੀ ਚੁੱਕ ਕੇ ਮਾਰਨ ਲੱਗੇ ਸੀ, ਮੈਂ ਹਾਲੇ ਫੜਾਈ, ਮੈਨੂੰ ਵੀ ਮਾਰਿਆ। ਉਹਦੇ ਅੱਗੋਂ ਦੁਕਾਨ ਦਾ ਭਈਆ ਆਇਆ, ਉਹਨੇ ਉਹਨੇ ਵੀ ਮੈਨੂੰ ਚਪੇਟਾਂ ਮਾਰੀਆਂ, ਮੇਰੇ ਵਾਲ ਪੁੱਟ ਲਏ, ਮੇਰੀ ਚੈਨੀ ਪਾਈ ਸੀ ਉਹ ਵੀ ਖਿੱਚ ਲਈ।
ਕੀ ਕਾਰਨ ਸੀਗੇ ਆ ਕੇ ਤੁਹਾਡੇ ਨਾਲ ਹੱਥੋਂ ਪਾਈ ਕੀਤੀ ਉਹਨਾਂ ਨੇ?
ਪਤਾ ਨਹੀਂ ਜੀ, ਮੈਨੂੰ ਤਾਂ ਆਪ ਨਹੀਂ ਪਤਾ, ਮੈਨੂੰ ਤਾਂ ਦੇਖਿਆ ਹੀ ਨਹੀਂ। ਉਹ ਕਹਿੰਦੇ ਗਲਾਸ ਤੋੜਿਆ ਮੇਰੇ ਤਾਂ, ਮੈਂ ਤਾਂ ਦੇਖਿਆ ਹੀ ਨਹੀਂ ਗਲਾਸ ਟੁੱਟਦੇ ਹੋਏ, ਮੈਨੂੰ ਤਾਂ ਕੁਝ ਵੀ ਨਹੀਂ ਪਤਾ। ਉਹ ਤਾਂ ਆਪਣੇ ਆਪ ਹੀ ਆਏ ਜੀ, ਕਿਸੇ ਨੇ ਵੀ ਨਹੀਂ ਦੇਖਿਆ ਗਲਾਸ ਤੋੜਦੇ ਹੋਏ ਮੇਰੇ ਆਦਮੀ ਨੂੰ।
ਅੱਛਾ ਜੀ।
ਮੇਰਾ ਤਾਂ ਆਦਮੀ ਰੋਟੀ ਖਾਣ ਲੱਗਾ ਸੀ। ਆ ਦੇਖੋ ਸਾਰਾ ਮਾਰਿਆ ਮੈਨੂੰ, ਚੈਨੀ ਵੀ ਮੇਰੀ ਤੋੜਤੀ ਹੈਗੀ, ਚੈਨੀ ਵੀ ਮੇਰੀ ਖੋਹ ਲਈ, ਪਤਾ ਨਹੀਂ ਕਿੱਥੇ ਗਈ ਮੇਰੀ ਚੈਨੀ ਵੀ ਪਵਾਤੀ ਹੈਗੀ ਹੈ। ਮੈਂ ਤਾਂ ਦੁਕਾਨ ਦੀ ਵੀ ਸੁੱਧ ਬੁੱਧ ਕੋਈ ਨਹੀਂ ਸੀ। ਮੇਰਾ ਤਾਂ ਆਦਮੀ ਡਿਪਰੈਸ਼ਨ ਵਿੱਚ ਹੈ, ਉਹਨੂੰ ਤਾਂ ਟੌਰਚਰ ਕਰਦੇ ਆ ਚਾਰ ਚਾਰ ਦਿਨ ਬਾਅਦ। ਟੋ- ਸ਼ਰਾਬਾਂ ਦੀ ਬੋਤਲਾਂ ਸਾਡੀ ਦੁਕਾਨਾਂ ਦੇ ਅੱਗੇ ਸੁੱਟਦੇ ਹੈਗੇ ਆ।
ਕਿੰਨੇ ਕੁ ਬੰਦੇ ਸੀਗੇ ਉਹ?
ਹੈਂ, ਸਾਰੀ ਦੁਕਾਨ ਦੇ ਬੰਦੇ ਆ ਗਏ।
ਕਿੰਨ
ਉਹਦਾ ਮੁੰਡਾ ਮੈਨੂੰ ਕਹਿੰਦਾ ਨੱਚਦੀ ਆ, ਮੈਂ ਕੋਈ ਕੰਜਰੀ ਥੋੜੀ ਆ। ਤੁਸੀਂ ਏਦਾਂ ਦੀ ਲੈਂਗੁਏਜ ਯੂਜ਼ ਕਰਦੇ ਹੋ? ਤੁਸੀਂ ਇੱਕ ਲੇਡੀਜ਼ ਨੂੰ ਕੀ ਗੱਲ ਸੜਕ ਤੇ ਖੜੇ ਹੋ ਕੇ ਗਾਲਾਂ ਕੱਢਦੇ ਹੋ?
ਕਿਸ ਚੀਜ਼ ਨਾਲ ਮਾਰਿਆ ਤੁਹਾਡੇ ਨਾਲ?
ਹੈਂ ਹੈਂ ਕਿਸ ਚੀਜ਼ 'ਚ ਮਾਰਿਆ ਮੈਨੂੰ, ਇਹ ਦੇਖੋ ਨੋਂਦਰਾ ਮਾਰੀਆਂ।
ਕਿਸ ਚੀਜ਼ ਤੇ ਹਮਲਾ ਕੀਤਾ ਜੀ? ਕਿਸ ਚੀਜ਼ ਨਾਲ ਹਮਲਾ ਕੀਤਾ ਤੁਹਾਡੇ? ਕਿਸ ਚੀਜ਼ ਨਾਲ ਹਮਲਾ ਕੀਤਾ ਤੁਹਾਡੇ ਤੇ?
ਹੈਂ, ਮੇਰੇ ਆਦਮੀ ਤੇ ਕੁੱਕਰ ਦਾ ਢੱਕਣ ਮਾਰਿਆ, ਪੇਟੀਆਂ ਮਾਰੀਆਂ।
ਕਸਟਮਰ ਰੋਜ਼ ਸ਼ਰਾਬਾਂ ਪੀਂਦੇ ਦੁਕਾਨ ਦੇ ਬਾਹਰ ਆ ਕੇ।
ਸ਼ਰਾਬਾਂ ਪੀਂਦੇ ਰਾਤੀ ਰਾਤੀ ਨਚਕਾਰ ਲੱਗਾ ਰਹਿੰਦਾ ਸੜਕਾਂ ਤੇ, ਟ੍ਰੈਫਿਕ ਜਾਮ ਹੁੰਦਾ।
ਰਾਤ ਬਾਰਾਂ ਇੱਕ ਇੱਕ ਵਜੇ ਤੱਕ ਸਾਰੀ ਰਾਤ ਲੱਗਾ ਰਹਿੰਦਾ ਉਹਨਾਂ ਦੇ।
ਅਸੀਂ ਤਾਂ ਕੁਝ ਵੀ ਨਹੀਂ ਕਹਿੰਦੇ, ਅਸੀਂ ਤਾਂ ਕਹਿੰਦੇ ਚਲੋ ਰੋਟੀ ਖਾਂਦਾ ਪਿਆ, ਸਾਨੂੰ ਤਾਂ ਰੋਟੀ ਖਾਣ ਦਿਓ। ਮੈਂ ਤਾਂ ਦੇਖੋ ਮੇਰਾ ਆਦਮੀ ਡਿਪਰੈਸ਼ਨ ਵਿੱਚ, ਮੈਂ ਉਹਨੂੰ ਬਹੁਤ ਮੁਸ਼ਕਿਲ ਨਾਲ ਸੰਭਾਲਦੀ, ਮੈਂ ਸਾਰਾ ਦਿਨ ਮਿਹਨਤ ਕਰਦੀ ਆ।
ਸਾਰੀ ਰਾਤ ਕਸਟਮਰ ਉਹਨਾਂ ਦੇ ਸ਼ਰਾਬਾਂ ਪੀਂਦੇ ਉਹਨਾਂ ਦੇ ਆ ਕੇ। ਜੇ ਰੋ ਰੋਕਦੇ ਆ ਤਾਂ ਲੜਦੇ ਨੇ।
ਅੱਗੋਂ ਮੈਨੂੰ ਕਹਿੰਦੇ ਕੰਜਰੀ ਨੱਚਦੀ ਪਈ ਹੈ।
ਮੌਕੇ ਤੇ ਕੋਈ ਪ੍ਰਸ਼ਾਸਨ ਵਗੈਰਾ, ਕੋਈ ਪੁਲਿਸ ਵਾਲਾ, ਕੋਈ ਪ੍ਰਸ਼ਾਸਨ ਆਇਆ ਜੀ ਤੁਹਾਡੇ ਕੋਲ?
ਮੈਂ ਕੋਈ ਪੁਲਿਸ ਵਾਲੇ ਆਏ ਜੀ, ਉਹ ਚਲੇ ਗਏ ਹੈ। ਉਹ ਪੰਡਤ ਹੈ, ਪੈਸੇ ਵਾਲਾ ਹੈ, ਉਹਦੀ ਸਾਰੀ ਸੁਣਵਾਈ ਕਰਨਗੇ, ਸਾਡੀ ਕੋਈ ਸੁਣਵਾਈ ਨਹੀਂ ਹੋਏਗੀ। ਅਸੀਂ ਕੁਝ ਵੀ ਨਹੀਂ ਹੈਗੇ ਆ, ਅਸੀਂ ਵੀ ਤਾਂ ਇੱਕ ਪਬਲਿਕ ਹੈਗੇ ਆ ਜੀ। ਅਸੀਂ ਨਜਾਇਜ਼ ਰੋਜ਼ ਰੋਜ਼, ਮੈਂ ਦੇਖੋ ਮੈਂ ਆਦਮੀ ਨੇ ਮੇਰਾ ਆਦਮੀ ਬਹੁਤ ਬਿਮਾਰ ਹੈ, ਮੈਨੂੰ ਪਤਾ, ਮੈਂ ਉਹਦੀ ਦਵਾਈ ਕਰਦੀ ਪਈ ਹਾਂ, ਉਹਨੂੰ ਆਪਣੇ ਆਪੇ 'ਚ ਹੀ ਨਹੀਂ ਰਹਿੰਦਾ ਜੀ। ਐਦਾਂ ਨਹੀਂ ਹੁੰਦਾ ਹੁੰਦਾ ਐਦਾਂ ਨਹੀਂ ਨਜਾਇਜ਼ ਕਰਨਗੇ ਕਿ ਉਹ ਛੇ ਭਰਾ ਹੈ। ਮੈਂ ਵੀ ਬਹੁਤ ਵੱਡੇ ਖਾਨਦਾਨ ਦੀ ਧੀ ਹਾਂ।
ਮੌਕੇ ਤੇ ਪ੍ਰਸ਼ਾਸਨ ਤੋਂ ਕੀ ਹੈ?
ਮੈਨੂੰ ਇਨਸਾਫ ਚਾਹੀਦਾ ਜੀ। ਮੈਨੂੰ ਇਹ ਤਮਾਸ਼ੇ ਰੋਜ਼-ਰੋਜ਼ ਨਹੀਂ ਚਾਹੀਦੇ ਜੀ। ਮੈਨੂੰ ਇਹ ਨਹੀਂ ਚਾਹੀਦਾ। ਉਸ ਦਿਨ ਵੀ ਇਹਦਾ ਮੁੰਡਾ ਆਇਆ, ਇਹਦਾ ਮੁੰਡਾ ਆਇਆ, ਇਹਨਾਂ ਨੂੰ ਕਹਿੰਦਾ ਮੇਰੀ ਦੁਕਾਨ ਦੇ ਅੰਦਰ ਵੜਿਆ, ਤੇਰੀ ਲੱਤ ਤੋੜ ਦਾਂਗੇ। ਤੁਸੀਂ ਕੌਣ ਹੋ? ਤੁਸੀਂ ਗੁੰਡੇ ਹੋ ਗਏ ਹੋ? ਇੰਨੇ ਵੱਡੇ ਪੈਸੇ ਵਾਲੇ, ਦੋ ਦੋ ਦੁਕਾਨਾਂ ਖੋਲ੍ਹਣੀਆਂ, ਠੀਕ ਹੈ, ਤੁਸੀਂ ਆਪਣਾ ਕੰਮ ਕਰਦੇ ਹੋ।
ਨਹੀਂ ਜੀ, ਉਹ ਤਕੜਾ ਬੰਦਾ ਹੈ, ਬਦਮਾਸ਼ੀ ਥੋੜੀ ਕਰੂਗਾ ਇਹ।
ਭਾਈ, ਤੁਹਾਡਾ ਕੀ ਨਾਮ ਹੈ?
ਮੇਰਾ ਅਮਿਤ ਕੁਮਾਰ।
ਅੱਛਾ ਜੀ। ਭਾਈ, ਅ, ਕੀ ਹੋਇਆ ਇਹਨਾਂ ਦੇ ਨਾਲ?
ਹਾਂਜੀ, ਮੈਂ ਬ੍ਰਦਰ ਹੈ ਜੀ ਇਹਦਾ।
ਜੀ ਜੀ ਅੱਜ ਜਿਹੜੀ ਆ ਇਹਨਾਂ ਦੇ ਨਾਲ ਘਟਨਾ ਹੋਈ ਹੈ, ਅ, ਕਿਸ ਤਰ੍ਹਾਂ?
ਹਾਂਜੀ ਹਾਂਜੀ, ਸਾਨੂੰ ਪਤਾ ਲੱਗਿਆ ਜੀ ਸਾਡੀ ਭੈਣ ਦੇ ਉੱਤੇ ਹੱਥ ਚੱਕਿਆ ਜੀ ਇਹਨਾਂ ਨੇ।
ਅੱਛਾ ਜੀ, ਠੀਕ ਹੈ ਜੀ।
ਠੀਕ ਹੈ ਜੀ।
ਤੇ ਉੱਥੇ ਕੋਈ ਮੌਕੇ ਤੇ ਪ੍ਰਸ਼ਾਸਨ ਨੂੰ
ਹੱਥ ਚੱਕਿਆ ਭੈਣ ਸਾਡੀ।
ਉਹ ਭਈਏ।
ਤੁਸੀਂ ਇਤ- ਇਤਲਾਹ ਕੀਤੀ ਸੀਗੀ?
ਹਾਂਜੀ,
ਇਤਲਾਹ ਕੀਤੀ ਪ੍ਰਸ਼ਾਸਨ ਨੂੰ?
ਇਤਲਾਹ ਕੀਤੀ, ਕੋਈ ਵੀ ਨਹੀਂ ਪਹੁੰਚਿਆ ਉੱਥੇ।
ਕਿੰਨੀ ਦੇਰ, ਕਿੰਨੀ ਕੁ ਦੇਰ ਹੋ ਗਈ ਪ੍ਰਸ਼ਾਸਨ ਨੂੰ ਨਹੀਂ ਆਏ ਹੋਏ ਉੱਥੇ?
ਘੰਟਾ ਡੇਢ ਘੰਟੇ, ਦੋ ਘੰਟੇ ਹੋ ਗਏ ਘੱਟ ਤੋਂ ਘੱਟ, ਦੋ ਘੰਟੇ ਹੋ
ਦੋ ਘੰਟੇ ਹੋ ਗਏ ਜੀ।
ਹਾਲੇ ਤੱਕ ਵੀ ਨਹੀਂ ਪ੍ਰਸ਼ਾਸਨ ਇੱਥੇ ਪਹੁੰਚਿਆ?
ਗਏ। ਕੋਈ ਪ੍ਰਸ਼ਾਸਨ ਦੀ ਕੋਈ ਕੋਈ ਗੱਲ ਨਹੀਂ ਹੋਈ,
ਹਾਂ, ਕੋਈ ਵੀ ਨਹੀਂ ਆਇਆ ਜੀ।
ਕੋਈ ਕਾਰਵਾਈ ਹੋਈ?
ਕੋਈ ਕਾਰਵਾਈ ਨਹੀਂ ਹੋਈ ਅੱਜ ਤੱਕ।
ਕੋਈ ਕਾਰਨ ਹੋਏਗਾ ਨਾ ਕਾਰਵਾਈ ਕਰਨ ਦਾ?
ਇਹ ਤਾਂ ਦੇਖੋ ਹੁਣ ਪੈਸਾ ਹੈਗਾ ਪੰਡਤ ਦੇ ਪਰੌਂਠੇ ਵਾਲਾ, ਉਹਦੇ ਪਰੌਂਠੇ ਉਹਦਾ ਨਾਮ ਆ ਜੀ, ਪੈਸਾ
ਹੁਣ ਇਹ ਤਾਂ ਉਹਨਾਂ ਨੂੰ ਪਤਾ ਜੀ। ਆਹ ਦੇਖੋ, ਆਹ ਦੇਖੋ ਕਿੰਨੇ ਨਿਸ਼ਾਨ ਹੈ ਇਹਦੇ।
ਆਹ ਦੇਖੋ ਜੀ,
ਚੜਾ ਦਿੰਦਾ ਜੀ।
ਮੇਰੀ
ਨਿਸ਼ਾਨ ਦੇਖੋ।
ਹਾਂ,
ਚੈਨੀ ਵੀ ਟੁੱਟ ਗਈ ਹੈ।
ਕੋਈ ਪ੍ਰਜਾ- ਪੁਰਾਣੀ ਰੰਜਿਸ਼ ਹੈ ਤੁਹਾਡੀ? ਕਾਰਨ ਕੀ- ਕਿਸ ਕਾਰਨ ਕੀ ਹੈ ਜੀ
ਕੋਈ ਰੰਜਿਸ਼ ਨਹੀਂ ਜੀ।
ਉਲਟਾ
ਦੇਖੋ ਉਹਨਾਂ ਨੂੰ ਹੁੰਦਾ
ਕਾਰਨ?
ਐਸਐਚਓ ਸਾਨੂੰ ਦਬਕੇ ਮਾਰਦਾ, ਐਸਐਚਓ ਦਬਕੇ ਮਾਰਦਾ ਸਾਨੂੰ, ਕਹਿੰਦਾ ਤਾਂ ਆਪਾਂ ਕੁਛ ਨਹੀਂ ਕਰਨਾ ਤੁਹਾਡੇ ਲਈ, ਸਾਡੇ ਲਈ ਸਭ ਨਾਲੋਂ ਵੱਡੇ ਉਹ ਹੈ ਪੰਡਤ ਪਰੌਂਠੇ
ਅਸੀਂ ਨਹੀਂ, ਅਸੀਂ ਨਾ
ਨਹੀਂ, ਮੌਕੇ ਤੇ ਤੁਸੀਂ
ਵਾਲੇ।
ਦੇਖੋ ਸਾਡੀ ਦੁਕਾਨ ਖੁੱਲੀ ਹੁੰਦੀ ਹੈ,
ਪ੍ਰਸ਼ਾਸਨ ਨੂੰ ਕਹਿ ਰਹੇ, ਇਲਜ਼ਾਮ ਲਾ ਰਹੇ, ਪ੍ਰਸ਼ਾਸਨ ਆਇਆ ਜੀ ਮੌਕੇ ਤੇ?
ਕੋਈ ਨਹੀਂ ਆਇਆ ਜੀ।
ਫਿਰ ਜੀ
ਸਾਡੀ ਦੁਕਾਨ ਦੇ ਅੱਗੇ ਗੱਡੀ ਲਗਾਉਂਦੇ ਜੀ, ਅਸੀਂ ਲਗਾਉਣ ਨਹੀਂ ਦਿੰਦੇ ਆ। ਅਸੀਂ ਆਪਣੀ ਦੁਕਾਨ ਵੀ ਕਰਨੀ ਹੈ, ਅਸੀਂ ਗੱਡੀ ਰਾਤੀ ਨਹੀਂ ਲਗਾਉਣ ਦਿੰਦੇ
ਠੀਕ
ਉਹਨਾਂ ਦੀ ਗੱਡੀ
ਆ।
ਹੈ ਜੀ।
ਸਾਰੀ ਰਾਤ ਲੱਗੀ ਰਹਿੰਦੀ ਬਾਹਰ, ਚਾਰ ਚਾਰ ਵਜੇ ਤੱਕ ਗੱਡੀ ਲੱਗੀ ਰਹਿੰਦੀ, ਸਭ ਦਾਰੂ ਸ਼ਰਾਬ ਸਭ ਉੱਥੇ ਚੱਲਦਾ ਹੈ।
ਨਾ ਨਾ ਨਾ।
ਕੋਈ ਪ੍ਰਸ਼ਾਸਨ ਉੱਥੇ ਨਹੀਂ ਰਾਉਂਡ ਮਾਰਦਾ ਪੀਸੀਆਰ ਵਗੈਰਾ?
ਕੋਈ ਰੌਂਡ ਨਹੀਂ ਮਾਰਦਾ, ਕੋਈ ਕੁਛ ਨਹੀਂ ਹੁੰਦਾ ਜੀ ਉੱਥੇ।
ਉਹਨਾਂ ਦਾ ਪੈਸਾ ਚੱਲਦਾ ਜੀ, ਪੈਸਾ।
ਹਾਂ, ਉਹਨਾਂ ਦਾ ਪੈਸਾ ਚੱਲਦਾ ਬਸ, ਹੋਰ ਕੁਝ ਨਹੀਂ ਚੱਲਦਾ ਉਹਨਾਂ ਦਾ।
ਤੁਸੀਂ ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰ ਰਹੇ ਹੋ ਜੀ ਇਸ ਟਾਈਮ?
ਸਾਨੂੰ ਇਨਸਾਫ ਚਾਹੀਦਾ, ਇਨਸਾਫ ਚਾਹੀਦਾ।
ਸਾਨੂੰ ਇਨਸਾਫ ਚਾਹੀਦਾ ਜੇ ਮੇਰਾ ਆਦਮੀ ਡਿਪਰੈਸ਼ਨ ਵਿੱਚ ਹੈਗਾ, ਮੈਨੂੰ ਰੋਜ਼ ਲੜਾਈ ਕਲੇਸ਼ ਨਹੀਂ ਚਾਹੀਦਾ।
ਅਸੀਂ ਆਪਣਾ ਕੰਮ ਕਾਰ ਬੰਦ ਕਰ ਦਈਏ ਉਹਨਾਂ ਪਿੱਛੇ?
ਅਸੀਂ ਸ਼ਾਂਤੀ ਨਾਲ ਆਪਣੀ, ਦੇਖੋ ਉਹਨਾਂ ਦੀ ਦੁਕਾਨ ਖੁੱਲੀ, ਮੇਰੀ ਦੁਕਾਨ ਅੱਜ ਬੰਦ ਹੈ ਉਹਦੀ ਵਜ੍ਹਾ ਨਾਲ, ਇਹ ਲੜਾਈ ਦੀ ਵਜ੍ਹਾ ਨਾਲ ਮੇਰੀ ਦੁਕਾਨ ਬੰਦ ਹੈ।
ਹਾਂ, ਬੰਦ ਆ ਉਹਨਾਂ ਦੀ।
ਮੇਰਾ ਨੁਕਸਾਨ ਹੋਇਆ, ਉਹਨਾਂ ਦਾ ਕੀ ਹੈ? ਉਹ ਤਾਂ ਛੇ ਭਰਾ ਹੈ, ਅੱਗੋਂ ਮੁੰਡੇ ਵੀ ਗੁੰਡੇ ਹੈਗੇ ਆ।
ਰੋਲ।
ਕੀ ਨਾਮ ਹੈ ਜੀ?
ਹਰਮਨ ਸ਼ਰਮਾ, ਪ੍ਰਵੀਨ ਸ਼ਰਮਾ।
ਠੀਕ ਹੈ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਪੰਡਿਤ ਪਰੌਂਠੇ ਵਾਲੇ ਕਮਲ ਚੌਂਕ ਤੋਂ।
ਠੀਕ ਹੈ ਜੀ, ਕੀ ਹੈ ਮੈਟਰ ਕੀ ਹੈ ਜੀ ਅੱਜ?
ਇਹ ਨਾ ਜੀ ਸਾਡੇ ਪਿਛਲੇ ਤਿੰਨ ਮਹੀਨੇ ਤੋਂ ਅੰਕਲ ਸ਼ਰਾਬ ਪੀ ਕੇ ਰਾਤ ਨੂੰ ਸਾਨੂੰ ਗਾਲਾਂ ਕੱਢਦੇ ਆ ਅਤੇ ਸਾਡੇ ਨਾ ਸਾਡੇ ਗਲਾਸ ਚੱਕ ਕੇ ਲੋਕਾਂ ਤੋਂ ਉਹ ਸਾਡੇ 'ਤੇ ਸੁੱਟਦੇ ਆ ਹਰ ਰੋਜ਼, ਅਤੇ ਸਾਡੀ ਨਾਲ ਬਿਲਕੁਲ ਸ਼ਟਰ ਦੇ ਨਾਲ ਬਾਥਰੂਮ ਕਰਦੇ ਆ ਨੰਗੇ ਹੋ ਕੇ।
ਠੀਕ ਹੈ ਜੀ।
ਅਸੀਂ ਕਿੰਨੀ ਵਾਰੀ ਸਮਝਾਇਆ ਤਾਂ ਹਟੇ ਨਹੀਂ। ਇਹ ਜਾਣ ਕੇ ਰਾਤ ਨੂੰ ਸ਼ਰਾਬ ਪੀ ਕੇ ਰੋਜ਼ ਇਹਨਾਂ ਨੇ ਕਰਨਾ।
ਠੀਕ ਹੈ ਜੀ।
ਸਾਡੇ ਕੋਲ ਰੋਜ਼ ਦੀ ਵੀਡੀਓ ਹੈ ਸਾਡੇ ਕੋਲ, ਸੀ ਸੀ ਟੀ ਵੀ ਵੀ ਹੈਗੀ। ਅੱਜ ਵੀ ਇਹਨਾਂ ਨੇ ਕੀ ਕੀਤਾ, ਸਾਡੇ ਵੱਲ ਨੂੰ ਗਲਾਸ ਮਾਰਿਆ ਅਤੇ ਜਦੋਂ ਮੇਰੇ ਡੈਡੀ ਉਹਨਾਂ ਵੱਲ ਨੂੰ ਗਏ ਕਿ ਹਾਂ ਤੂੰ ਗਲਾਸ ਕਾਹਤੋਂ ਮਾਰਿਆ, ਫਿਰ ਇਹਨੇ ਮਾਂ ਭੈਣ ਦੀ ਗਾਲਾਂ ਹੱਥੋਂ ਪਾਈ ਕਰਨੀ ਸਟਾਰਟ ਕਰਤੀ।
ਠੀਕ ਹੈ ਜੀ।
ਹੱਥੋਂ ਪਾਈ ਹੋਣ ਤੋਂ ਬਾਅਦ ਫਿਰ ਲੋਕਾਂ ਨੇ ਛੁਡਵਾ ਛੁਡੂ ਦਿੱਤਾ। ਫਿਰ ਇਹਦੀ ਵਾਈਫ ਜਾਣ ਜਾਣ ਕੇ ਅੱਗੇ ਆ ਰਹੀ ਹੈ ਕਿ ਸਾਨੂੰ ਕੁੱਟਿਆ, ਸਾਨੂੰ ਮਾਰਿਆ, ਇਹ ਉਹ। ਸਾਡੇ ਕੋਲ ਸਾਰੀ ਸੀ ਸੀ ਟੀ ਵੀ ਹੈ। ਅਸੀਂ ਮੀਡੀਆ ਨੂੰ ਇਹੀ ਬੇਨਤੀ ਕਰਦੇ ਹਾਂ, ਜੇ ਤੁਸੀਂ ਚਲਾਉਣੀ ਹੈ ਰਿਕਾਰਡਿੰਗ ਤਾਂ ਸੀ ਸੀ ਟੀ ਵੀ ਨਾਲ ਚਲਾਈਓ, ਸਾਡਾ ਪੱਖ ਵੀ ਰੱਖਿਓ ਕਿ ਆਹ ਸੀ ਸੀ ਟੀ ਵੀ ਦੇਖ ਲਓ, ਅਸੀਂ ਕਿਸੇ ਲੇਡੀਜ਼ 'ਤੇ ਹੱਥ ਨਹੀਂ ਚੱਕਿਆ, ਉਹਦੇ 'ਚ ਸਾਫ਼ ਸਾਫ਼ ਆ ਰਿਹਾ ਅਤੇ ਇਹ ਸਾਡੇ ਬੋਤਲਾਂ ਮਾਰਦਾ ਅਤੇ ਬਾਥਰੂਮ ਕਰਦਾ ਆ ਕੇ, ਇਹਦਾ ਵੀ ਆ ਰਿਹਾ।
ਕੋਈ ਪੁਰਾਣੀ ਤੁਹਾਡਾ ਕੋਈ ਪੁਰਾਣਾ ਕੋਈ ਰੰਜਿਸ਼ ਹੈਗੀ ਹੈ ਕੋਈ?
ਕੋਈ ਰੰਜਿਸ਼ ਨਹੀਂ ਹੈ, ਕੁਛ ਨਹੀਂ ਹੈ।
ਕੋਈ ਰੰਜਿਸ਼ ਨਹੀਂ ਹੈਗੀ, ਸੌਂਫੀ ਠੀਕ ਹੁੰਦਾ।
ਸ਼ਰਾਬ ਪੀ ਕੇ ਰੋਜ਼ ਬਸ ਸੋ ਹੁਣ ਦੇਖ ਲਓ, ਹੁਣ ਵੀ ਪੀਤੀ ਹੋਈ ਹੈ,
ਸੋਫੀ ਮਾਫੀਆਂ ਮੰਗਣ ਆ ਜਾਂਦਾ
ਠੀਕ ਹੈ ਜੀ।
ਸਵੇਰੇ ਰੋਜ਼ ਆ ਜਾਣਾ, ਫਿਰ ਸਾਡੇ ਵੱਲ ਹੀ ਬਹਿ ਜਾਣਾ, ਰੋਜ਼ ਦਾ ਕੰਮ ਇਹੀ ਹੈ।
ਜਾਂ ਕੁਛ ਹੈ ਥੋੜੀ ਇਹਦੀ।
ਅੱਜ ਵੀ ਹਾਂਜੀ
ਨਹੀਂ ਨਹੀਂ ਤੁਸੀਂ ਕਹਿ ਰਹੇ ਹੋ ਕਿ ਬਾਥਰੂਮ ਆ ਕੇ ਕਰਦੇ ਆ, ਤੁਸੀਂ ਕੋਈ ਕੰਪਲੇਂਟ ਕੀਤੀ ਅੱਜ ਤੱਕ ਪੁਲਿਸ ਆ- ਕੋਈ ਪੁਲਿਸ ਕੰਪਲੇਂਟ
ਬਾਥਰੂਮ ਦੀ ਕੰਪਲੇਂਟ ਅਸੀਂ ਹਾਂਜੀ
ਪੀਸੀਆਰ ਨੂੰ ਦੋ ਵਾਰ
ਕੀਤੀ ਕੋਈ?
ਦੋ ਦੋ ਵਾਰੀ ਪੀ ਸੀ ਆਰ ਨੂੰ ਕਿਹਾ ਸੀ, ਬਟ
ਫੋਨ ਕੀਤਾ, ਉਹ ਆ ਕੇ
ਠੀਕ ਹੈ ਜੀ।
ਉਹ ਸਮਝਾ ਕੇ ਵਿੱਚ ਬਿਠਾ ਕੇ ਇਹ ਇਹਨਾਂ ਨੇ ਪਰ ਮਾਫੀਆਂ ਵੀ ਮੰਗ ਲਈਆਂ ਸੀ ਸਾਡੇ ਮੇਰੇ
ਸਮਝਾ ਵੀ ਗਏ ਨੇ।
ਮਤਲਬ ਕਿ ਪਹਿਲਾਂ ਤੁਹਾਡਾ ਝਗੜਾ ਆਪਸ 'ਚ ਹੋਇਆ ਵਾ ਇੱਕ ਦੋ ਵਾਰ, ਤੁਸੀਂ ਕਹਿ ਰਹੇ ਹੋ ਤੁਹਾਡੇ ਕਹਿਣ ਦੇ ਮੁਤਾਬਿਕ।
ਤੋਂ। ਹਾਂਜੀ ਹਾਂਜੀ ਹਾਂਜੀ
ਨਹੀਂ, ਸਵੇ ਜਿੱਦਾਂ ਸਵੇਰੇ ਦੁਪਹਿਰੇ ਮੇਰੇ ਕੋਲ ਮਾਫੀ ਮੰਗਣ ਲੱਗ ਗਿਆ, ਉਦੋਂ ਵੀ ਪੀਤੀ ਹੋਈ ਸੀ ਇਹਦੀ।
ਕੀ
ਠੀਕ ਹੈ ਜੀ।
ਫਿਰ ਕਦੀ ਨਾਰੀਅਲ ਦੇ ਵਿੱਚ ਦਾਰੂ ਪਾ ਕੇ, ਕਦੀ ਐਂ ਰੋੜ ਰਿਹਾ, ਕਦੀ ਕੀ, ਬਾਜ਼ਾਰ ਸਾਰਿਆਂ ਨੂੰ ਪਤਾ ਵਾ,
ਅਤੇ ਗਲਾਸ ਮਾਰ
ਠੀਕ ਹੈ ਜੀ।
ਸਾਰੇ ਬਾਜ਼ਾਰ ਨੂੰ ਪਤਾ,
ਸਾਰੀ ਨਾਲ ਦੇ ਦੁਕਾਨ ਜਿੰਨਾ ਬਾਜ਼ਾਰ ਹੈ ਸਾਰਿਆਂ ਤੋਂ ਪੁੱਛ ਲਿਆ ਜਾਵੇ ਇੱਕ ਵਾਰੀ ਜਾ ਕੇ ਕਿ ਅਸੀਂ ਗਲਤ ਹੈ, ਇਹ ਗਲਤ ਹੈ। ਰੋਜ਼ ਸ਼ਰਾਬ ਪੀ ਕੇ ਇਹ ਹਰਕਤਾਂ ਕਰਦਾ, ਗਲਾਸ ਮਾਰਦਾ, ਬਾਥਰੂਮ ਕਰਦਾ, ਇਹ ਕਿੱਥੋਂ ਦੀ
ਸਾਰਿਆਂ ਨੂੰ ਗਾਲਾਂ ਕੱਢਦਾ, ਗਾਲਾਂ ਕੱਢਦਾ ਸਾਰਿਆਂ ਨੂੰ।
ਸ਼ਰਾਬ ਵਾਲੀਆਂ ਬੋਤਲਾਂ ਤੋੜਦਾ, ਸ਼ਰਾਬ ਵਾਲੀ।
ਮੌਕੇ ਦੀ ਕੋਈ ਸੀਸੀਟੀਵੀ ਫੁਟੇਜ ਹੈਗੀ
ਹੈਗੀ ਸਾਡੇ ਕੋਲ।
ਹੈਗੀ ਸਾਡੇ ਕੋਲ
ਅਸੀਂ
ਤੁਹਾਡੇ ਕੋਲ ਜੀ ਕੋਈ?
ਸਾਰਾ ਕੁਝ ਹੈਗਾ,
ਤੁਹਾਨੂੰ ਉਹ ਵੀ ਬੇਨਤੀ ਕਰਦੇ ਹਾਂ, ਤੁਸੀਂ ਸਾਡੀ ਸੀ ਸੀ ਟੀ ਵੀ ਲੈ ਕੇ ਚਲਾਈਓ, ਫਿਰ ਪੱਖ ਰੱਖਿਓ ਕਿਹਦਾ ਸਹੀ ਹੈ ਕਿਹਦਾ ਨਹੀਂ।
ਠੀਕ ਹੈ ਜੀ।
ਦੇਖਿਆ ਜਾਵੇ ਤੇ ਉਹ ਤੁਹਾਡੇ ਜਿਹੜੇ ਵਰਕਰ ਨੇ, ਉਹਨਾਂ ਨੇ ਹੱਥ ਚੱਕਿਆ ਵਾ।
ਧੰਨਵਾਦ। ਹਾਂਜੀ, ਤੁਸੀਂ ਦੇਖ ਲਿਓ ਸੀ ਸੀ ਟੀ
ਨਹੀਂ ਨਹੀਂ
ਕਿਸੇ ਨੇ ਨਹੀਂ ਚੱਕਿਆ ਸਾਰਾ।
ਵੀ ਵਰਕਰ ਇਹਨਾਂ ਨੇ ਆ ਕੇ ਇਹਨੇ ਗਲਾਸ ਮਾਰਿਆ, ਪਾਪਾ ਗਏ, ਪਾਪਾ ਨੇ ਉੱਥੇ ਖੜ੍ਹ ਕੇ ਗੱਲ ਕੀਤੀ, ਇਹਨੇ ਗਾਲਾਂ ਗੁਲਾਈ ਹੋਈ, ਇਹਨਾਂ ਹੱਥੋਂ ਪਾਈ ਹੋਇਆ। ਸਾਰੀ ਸਾਡੇ ਕੋਲ ਸੀ ਸੀ ਟੀ ਵੀ ਹੈ, ਤੁਸੀਂ ਉਹ ਦੇਖ ਲਿਓ, ਫਿਰ ਤੁਸੀਂ ਅੱਗੇ ਆਓ।
ਕੋਈ ਚੈਨੀ ਚੁਨੀ ਵੀ ਖੋਈ ਹੈ ਤੁਹਾਡੀ?
ਚੈਨੀ ਚੁਨੀ ਤਾਂ ਭਈਆ ਅੱਗੇ ਦੀ ਹੈਗੀ ਹੈ।
ਨਹੀਂ, ਚੈਨੀ ਵਾਲੇ ਨਹੀਂ ਹੈਗੇ।
ਕੋਈ ਵਾਲੀਆਂ ਵੋਲੀਆਂ ਵੀ ਤਾਂ ਵੀ ਕਰਿਆ
ਹਾਂਜੀ,
ਨਹੀਂ ਨਹੀਂ ਨਹੀਂ
ਹੋਇਆ?
ਤੁਸੀਂ ਝਗੜਾ ਹੋਇਆ, ਤੁਸੀਂ ਮੌਕੇ ਤੇ ਪ੍ਰਸ਼ਾਸਨ ਨੂੰ ਕੋਈ ਕਾਲ ਵਗੈਰਾ ਕੀਤੀ?
ਕਰਤੀ ਸੀ ਜੀ, ਅਸੀਂ ਕੰਪਲੇਂਟ ਵੀ ਕਰਤੀ, ਅਸੀਂ ਦਰਖਾਸਤ ਵੀ ਦੇਤੀ।
ਕਿੰਨੀ ਦੇਰ ਬਾਅਦ ਆਈ ਪ੍ਰਸ਼ਾਸਨ?
ਆ ਗਏ ਸੀ ਪੰਦਰਾਂ ਕੁ ਮਿੰਟ ਬਾਅਦ, ਦਸ ਪੰਦਰਾਂ ਮਿੰਟ ਬਾਅਦ ਆ
ਪਰ ਉਹਨਾਂ ਦਾ ਦਾਅਵਾ ਹੈ ਕਿ ਦੋ ਘੰਟੇ ਬਾਅਦ ਨਹੀਂ ਹੈ, ਦੋ ਘੰਟੇ ਤੱਕ ਨਹੀਂ ਆਏ।
ਨਹੀਂ ਨਹੀਂ ਨਹੀਂ,
ਵੀ।
ਨਹੀਂ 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 ਆ ਗਏ ਸੀਗੇ।
ਅਸੀਂ ਉਹ ਅਸੀਂ ਲੜੀ ਨਹੀਂ।
ਉੱਥੇ ਹੀ ਹੈ ਕੰਮ।
ਉਸ ਤੋਂ ਬਾਅਦ ਇਹ ਜਦੋਂ ਲੋਕਾਂ ਨੇ ਛੁਡਾ ਦਿੱਤਾ ਤਾਂ ਉਸ ਤੋਂ ਬਾਅਦ ਕੋਈ ਸਾਡੇ ਤੇ ਅਸੀਂ ਮੰਗ ਇਹੀ ਕਰਦੇ ਹਾਂ ਕਿ ਸਾਡੀ ਸੀ ਸੀ ਟੀ ਵੀ ਪੂਰੀ ਦੇਖੀ ਜਾਵੇ ਅਤੇ ਸਾਡਾ ਪੱਖ ਸੁਣਿਆ ਜਾਵੇ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ ਇਸ ਟਾਈਮ?
ਪੱਖ ਸੁਣਨ ਤੋਂ ਬਾਅਦ ਫਿਰ ਕਾਰਵਾਈ ਜੋ ਬਣਦੀ ਹੋਊਗੀ ਸਾਡੇ 'ਤੇ ਜਾਂ ਉਹਨਾਂ 'ਤੇ, ਉਹ ਕਰ ਦਿੱਤੀ ਜਾਵੇ।
ਠੀਕ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮੀਨਾਕਸ਼ੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਅੱਜ ਕੀ ਤੁਹਾਡੇ ਨਾਲ ਕੀ ਮੈਟਰ ਕੀ ਹੋਇਆ ਜੀ, ਇੱਥੇ ਸਿਵਲ ਆਉਣਾ ਪਿਆ ਤੁਹਾਨੂੰ?
ਸਾਡੇ ਪੰਡਤ ਪਰੌਂਠੇ ਵਾਲਾ ਸਾਹਮਣੇ ਜੀ, ਨਿੱਕਾ ਮਲ ਚੌਂਕ, ਚੌੜੀ ਸੜਕ।
ਠੀਕ ਹੈ ਜੀ।
ਮੇਰੇ ਹਸਬੈਂਡ, ਸਾਡੀ ਵੀ ਪਰੌਂਠੇ ਦੀ ਦੁਕਾਨ ਹੈ। ਮੇਰੇ ਹਸਬੈਂਡ ਰੋਟੀ ਖਾਣ ਲੱਗੇ ਸੀ, ਪੰਡਤ ਆਇਆ, ਉਹਨਾਂ ਨੇ ਮੇਰੇ ਹਸਬੈਂਡ ਦੇ ਕਾਲਰ ਨੂੰ ਫੜਿਆ, ਬਾਹਰ ਆ ਕੇ ਚਪੇਟਾਂ ਮਾਰਨ ਲੱਗ ਗਏ, ਮੈਨੂੰ ਵੀ ਮਾਰਿਆ, ਕੁੱਕਰ ਦਾ ਢੱਕਣ ਮਾਰਿਆ, ਪੇਟੀ ਚੁੱਕ ਕੇ ਮਾਰਨ ਲੱਗੇ ਸੀ, ਮੈਂ ਹਾਲੇ ਫੜ।